ਕਿ ਸਾਡੇ ਵਰਗੇ ਪਰਿਵਾਰ ਨਾਲ ਜੇ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ 'ਚ ਆਮ ਬੰਦੇ ਦੀ ਨਾਲ ਕੀ ਹੋ ਰਿਹਾ ਨਾ, ਆਪਾਂ ਸੋਚ ਵੀ ਨਹੀਂ ਸਕਦੇ। ਜਿਹੜੀ ਇਹ ਘਟਨਾ ਵਾਪਰੀ, ਮਿਸਿਸ ਬਾਠ ਨੇ ਸਾਰੇ ਐਵੀਡੈਂਸਿਸ, ਵੀਡੀਓਜ਼ ਜਿਹੜੇ ਆ ਪੈਨ ਡਰਾਈਵ 'ਚ ਪਾਏ ਹੋਏ ਨੇ, SSP Nanak, DGP law and order Arpit Shukla ji, ਉਹਨਾਂ ਤੱਕ ਮੈਂ ਦਿਖਾ ਚੁੱਕਿਆ। ਤੇ ਕੱਲ ਸ਼ਾਮ ਨੂੰ ਜਦੋਂ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ ਜਾਂ ਮਿਲੇ ਸੀ, ਜਦੋਂ ਉੱਥੋਂ ਉਹਨਾਂ ਆਫਿਸ 'ਚ ਬੈਠੇ ਸੀ, ਤਾਂ ਉਹਨਾਂ ਨੇ ਸਾਰੇ ਇਨਸੀਡੈਂਟ ਜਾਣਨ ਤੋਂ ਬਾਅਦ ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ ਗਵਰਨਰ ਸਾਹਿਬ ਦੇ, ਤੇ ਉਹਨਾਂ ਨੇ ਆਪਣੇ ਏਡੀਸੀ ਨੂੰ ਕਿਹਾ, "ਮੇਰੀ ਗੌਰਵ ਸੇ ਬਾਤ ਕਰਾਓ।" ਤੇ ਜਦੋਂ ਗੌਰਵ ਨੂੰ ਫੋਨ ਮਿਲਾਇਆ ਉਹਨਾਂ ਨੇ, ਤਾਂ ਗੌਰਵ ਕਹਿੰਦਾ, "ਸਰ, ਜਸਟਿਸ ਅਸੀਂ ਕਰਤਾ, 12 ਬੰਦੇ ਸਸਪੈਂਡ ਕਰਤੇ, FIR ਕਰਤੀ ਤੇ ਇਨਵੈਸਟੀਗੇਸ਼ਨ ਅਸੀਂ ਜੁਡੀਸ਼ੀਅਲ ਮੈਜਿਸਟ੍ਰੇਟ ਇਨਕੁਆਇਰੀ ਮਾਰਕ ਕਰਤੀ।" ਮੈਂ ਗਵਰਨਰ ਸਾਹਿਬ ਨੂੰ ਕਿਹਾ, ਮੈਂ ਕਿਹਾ, ਤੁਸੀਂ ਹੋਮ ਮਿਨਿਸਟਰ ਰਹੇ ਹੋ ਰਾਜਸਥਾਨ ਦੇ, ਪਹਿਲੀ ਗੱਲ ਜਿਹੜੀ FIR ਹੋਣੀ ਚਾਹੀਦੀ ਸੀ ਉਹ ਪੀੜਿਤ, ਉਹ ਜਿਹੜੀ FIR ਦੀ ਕਾਪੀ ਹੈ ਉਹ ਢਾਬੇ ਵੱਲੋਂ ਕਰਤੀ। ਦੂਜਾ ਜਿਹੜਾ ਸਾਡਾ ਕਰਨਲ ਸਾਹਿਬ ਦਾ ਸਟੇਟਮੈਂਟ ਸੀਗਾ, ਉਹਦੀ ਇਹਨਾਂ ਨੇ ਮੈਜਿਸਟ੍ਰੇਟ ਇਨਕੁਆਇਰੀ ਕਰਤੀ 21 ਦਿਨਾਂ ਦੀ। ਉਹਨੂੰ ਇਨਕੁਆਇਰੀ, ਤੁਹਾਨੂੰ ਪਤਾ ਹੀ ਹੈ ਪੱਤਰਕਾਰਾਂ ਸਾਰੇ ਭਾਈਚਾਰੇ ਨੂੰ ਕਿ ਕਿਵੇਂ ਪੰਜਾਬ ਪੁਲਿਸ ਮੈਨੇਜ ਕਰ ਜਾਂਦੀ ਹੈ। ਤੇ ਕੱਲ ਨੂੰ ਇਹਨਾਂ ਨੇ ਜਦੋਂ 21 ਦਿਨਾਂ 'ਚ ਇਹਨਾਂ ਨੂੰ ਵੀ ਦੋਸ਼ੀ ਕ੍ਰੀਏਟ ਕਰ ਦੇਣਾ, ਜਦਕਿ ਇਸ ਦਾ ਸਾਰੇ ਸਬੂਤ ਦੇ ਚੁੱਕੇ ਆ। ਜਿਹੜੇ ਐਵੀਡੈਂਸਿਸ ਜਿਹੜੇ ਆਲਰੇਡੀ ਆ ਤੁਸੀਂ ਪੈਨ ਡਰਾਈਵ 'ਚ ਦੇਖੋਗੇ, ਇਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਦੀ ਲੋੜ ਨਹੀਂ ਹੈ। ਤਾਂ ਫਿਰ ਗਵਰਨਰ ਸਾਹਿਬ ਨੇ ਕਲੀਅਰ ਕਿਹਾ ਕਿ ਅਰਪਿਤ, ਸੌਰੀ, ਗੌਰਵ, FIR ਕਰਨਾ ਇਹਨਾਂ ਦਾ ਕੰਪਲੇਨੈਂਟ ਦਾ ਜਿਹੜਾ ਬਣਦਾ ਫਰਜ਼ ਹੈ, ਉਹ ਤੁਹਾਡਾ ਬਣਦਾ ਹੈ, FIR register ਕਰੋ। ਤੋਂ ਅੱਜ ਸਵੇਰੇ ਅਸੀਂ ਪਹਿਲਾਂ 2 ਵਜੇ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਤਾਂ ਹੀ ਲੇਟ ਹੋ ਗਏ। ਡੀਸੀ ਪਟਿਆਲਾ ਨੇ ਸਾਨੂੰ ਕਾਲ ਕੀਤਾ ਕਿ ਆ ਕੇ ਆਪਣੇ ਜਿਹੜੀਆਂ ਤੁਹਾਡੀਆਂ ਡਿਮਾਂਡਸ ਨੇ ਉਹ ਲਿਖ ਕੇ ਦੇ ਕੇ ਜਾਓ। ਉਹ ਸਾਰੀਆਂ ਡਿਮਾਂਡਸ ਅੰਗਦ ਤੇ ਸਾਰੀਆਂ ਤੁਹਾਨੂੰ ਦੱਸਤੀਆਂ। ਹੁਣ ਪੰਜਾਬ ਸਰਕਾਰ ਸਾਡੇ ਤੇ ਐਂ ਕਹਿ ਰਹੀ ਹੈ ਜੋ ਕਹਿੰਦੇ ਉਹ ਕਰ ਦਿੰਦੇ ਆ, ਮੀਡੀਆ 'ਚ ਨਾ ਜਾਓ, ਲੋਕਾਂ ਨੂੰ ਨਾ ਦੱਸੋ। ਆਹ ਹਾਲ ਹੈ ਪੰਜਾਬ ਦਾ। ਇੱਥੇ ਇੰਨਾ ਡਰ ਪੈਦਾ ਹੋ ਗਿਆ, ਮੇਰਾ ਭਤੀਜਾ ਕਹਿੰਦਾ ਮੈਂ ਇੱਥੇ ਪੰਜਾਬ 'ਚ ਰਹਿਣਾ ਹੀ ਨਹੀਂ ਹੈ। ਤੇ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਜ਼ਿੰਮੇਵਾਰੀ ਨਾਲ, ਪਰਚਾ ਅੱਜ ਦਰਜ ਕਰਨਗੇ, ਕੱਲ ਸਾਡਾ ਧਰਨਾ ਆ, ਲੜਾਈ ਅਸੀਂ ਜਾਰੀ ਰੱਖਾਂਗੇ ਪਰਿਵਾਰ ਦਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਸਾਨੂੰ। ਤੇ ਇਹਦੀ ਸੀਬੀਆਈ ਇਨਕੁਆਇਰੀ ਮਾਰਕ ਕਰਾਵਾਂਗੇ, ਸੀਬੀਆਈ ਇਨਕੁਆਇਰੀ ਕਰਾਵਾਂਗੇ, ਕਿਉਂਕਿ ਜਦੋਂ ਡੀਜੀਪੀ ਪੰਜਾਬ ਗਵਰਨਰ ਸਾਹਿਬ ਨੂੰ ਔਨ ਚੇਅਰ, ਜਿਹੜੇ ਸਿਟਿੰਗ ਗਵਰਨਰ ਨੇ, ਉਹਨਾਂ ਨੂੰ ਮਿਸਗਾਈਡ ਕਰ ਸਕਦੇ ਨੇ ਕਿ ਅਸੀਂ ਪਰਚਾ ਦਰਜ ਕਰਤਾ, ਅਸੀਂ ਇਨਕੁਆਇਰੀ ਕਰ ਰਹੇ ਹਾਂ, ਤਾਂ ਮੈਨੂੰ 1% ਵੀ ਵਿਸ਼ਵਾਸ ਨਹੀਂ ਰਿਹਾ, ਪਰਿਵਾਰ ਨੂੰ ਵੀ ਨਹੀਂ ਰਿਹਾ।
ਢਾਬੇ ਦਾ ਬੰਦਾ ਵੀ ਕਰ ਲਿਆ, ਢਾਬੇ ਦਾ ਬੰਦਾ ਆਰਗੇਨਾਈਜ਼ ਕਰ ਲਿਆ।
ਹਾਂਜੀ, ਸਾਨੂੰ 1% ਵੀ ਵਿਸ਼ਵਾਸ ਨਹੀਂ ਹੈ ਸਾਡਾ ਪਰਚਾ ਦਰਜ ਹੋਵੇ। ਸੀਬੀਆਈ ਇਨਕੁਆਇਰੀ ਅਸੀਂ ਲਿਖ ਕੇ ਦੇ ਕੇ ਆਏ ਹਾਂ। ਆਹ ਡੀਸੀ ਪਟਿਆਲਾ ਨੇ ਸਾਨੂੰ ਰਿਸੀਵਿੰਗ ਦਿੱਤੀ ਹੈ ਕਿ ਆਹ ਕਾਪੀ ਮੈਂ ਚੀਫ ਸੈਕਟਰੀ ਪੰਜਾਬ ਕੋਲ ਭੇਜ ਰਹੀ ਹਾਂ, ਇਮੀਡੀਏਟ ਐਕਸ਼ਨ ਹੋਊਗਾ। ਲੇਕਿਨ ਹਲੇ ਤੱਕ 2 ਘੰਟੇ ਹੋ ਗਏ, ਸਾਨੂੰ ਕੋਈ ਫੋਨ ਨਹੀਂ ਆਇਆ। ਜਦੋਂ ਉਹਨਾਂ ਦੇ ਆਫਿਸ ਚੋਂ ਅਸੀਂ ਨਿਕਲੇ ਸੀਗੇ 2:30, 2:45 ਵਜੇ, ਤਾਂ ਉਦੋਂ ਕਹਿ ਰਹੇ ਸੀ 15 ਮਿੰਟ 'ਚ ਮਿਸਿਸ ਬਾਠ ਮੈਂ ਤੁਹਾਨੂੰ ਕਨਵੇ ਕਰਦੇ ਹਾਂ, ਲੇਕਿਨ 2 ਘੰਟੇ ਹੋ ਗਏ, ਦੇਖਦੇ ਹਾਂ ਵੀ ਇਹ ਜਸਟਿਸ ਕਦੋਂ ਤੱਕ ਨਹੀਂ ਦਿੰਦੇ।